ਘਰ ਦਾ ਕਲੇਸ਼ ਮੁਕਾਉਣਾ ਨਾ, ਕੁੜੀ ਦੇ ਨਾਲ ਨਾਲ ਉਹਦੀ ਮਾਂ ਨੂੰ ਵੀ ਡੋਲੀ 'ਚ ਬਿਠਾ ਕੇ ਲਿਆਇਆ ਕਰੋ ਬਾਈ। ਕਲੇਸ਼ ਇੰਨਾ, ਇਹ ਕਲੇਸ਼ ਦੇ ਕਰਕੇ 1 ਲੱਖ
1,64,033 पुरुषों ने 2021 में आत्महत्या करी है। और अगर हम उसके रीजंस में जाते हैं, मुख्य कारणों में, तो फैमिली प्रॉब्लम्स, और एज फैक्टर में जाते हैं तो 35 टू 45। मैं इन लड़कियों से पूछती हूं कि भगवान ना करे आपके ऊपर कोई ऐसा मैटर आ जाए और आप इनोसेंट हो, कितनी देर झेल पाएंगी आप? ये तो मगरमच्छ के आंसू निकलवा के सब जगह कार्ड खेलना अपना, ये अबला नहीं है, ये आबला है।
ਹਿੰਦੁਸਤਾਨ ਦੇ ਵਿੱਚ ਸਣੇ ਪੰਜਾਬ ਦਾ ਡਾਟਾ ਇਹ। ਇਹੋ ਇਹੋ ਜਿਹੇ ਜਵਾਨ ਮੁੰਡੇ ਖੁਦਕੁਸ਼ੀਆਂ ਕਰ ਗਏ ਕਿਉਂਕਿ ਸੱਸਾਂ ਦਾ ਇੰਟਰਫੇਅਰ ਬਾਹਲਾ ਰਹਿੰਦਾ ਗਾ ਘਰ ਦੇ ਵਿੱਚ। ਜੇ ਤੁਸੀਂ ਕੁੜੀ ਇੱਕ ਵਾਰੀ ਤੋਰਤੀ, ਜਿਹੜੇ ਸਿਆਣੇ ਮਾਪੇ ਹੁੰਦੇ ਆ, ਦੁਬਾਰਾ ਉਹ ਬਾਰ-ਬਾਰ ਫੋਨ, ਜਿਹੜੇ ਦਿਨ ਦੇ ਵਿੱਚ 10-10 ਵਾਰ ਫੋਨ ਲਾਉਂਦੀਆਂ ਸੱਸਾਂ ਕਈ। ਦੂਜੇ ਦੇ ਘਰ ਦੇ ਵਿੱਚ ਇੰਟਰਫੇਅਰ ਕਰਨਾ, ਕੀ ਖਾਂਦੀ ਆ, ਕੀ ਪਕਾਉਂਦੇ ਆ, ਕੌਣ ਕੀ ਕੰਮ ਕਰਦਾ, ਕਿੰਨਾ ਕਰਦਾ, ਕਿੰਨੇ ਵਜੇ ਜਾਗਦਾ, ਕਿੰਨੇ ਵਜੇ ਉੱਠਦਾ, ਕੱਲੀ ਕੱਲੀ ਇਨਫੋਰਮੇਸ਼ਨ, ਉਹਨੂੰ ਗਾਈਡ ਕਰਨਾ ਕਿ ਆਪਦੇ ਆਪਦੇ ਜਿਹੜੇ ਘਰ ਵਾਲੇ ਨੂੰ ਉਹਦੀ ਮਾਂ ਨਾਲੋਂ ਕਿਵੇਂ ਤੋੜਨਾ ਗਾ, ਵਗੈਰਾ ਵਗੈਰਾ ਬੜਾ ਕੁਛ। ਇਹ ਜਿਹੜੀ ਪੋਲੀਟਿਕਸ ਚੱਲਦੀ ਆ ਨਾ, ਇਹ ਜਨਾਨੀਆਂ ਦੇ ਵੀ ਅੰਦਰ ਬਾਅਦ ਚੱਲਦੀ ਆ। ਇਹ ਬੰਦੇ ਇਹਦੇ ਵਿੱਚ ਪਿਸ ਜਾਂਦੇ ਆ। ਐਡੇ ਐਡੇ ਗੱਭਰੂ ਜਵਾਨ ਜਿਹੜੇ ਅੱਕ ਕੇ ਗਲਤ ਕਦਮ ਚੁੱਕਦੇ ਆ, ਆਤਮ ਹੱਤਿਆ ਕਰ ਲੈਂਦੇ ਆ। ਬੰਦਾ ਬਾਹਰ ਸਾਰੀ ਦੁਨੀਆ ਨਾਲ ਲੜ ਪਊਗਾ ਜੇ ਉਹਦੇ ਘਰੇ ਸ਼ਾਂਤੀ ਹੋਊਗੀ, ਜੇ ਉਹਦੀ ਪਤਨੀ ਉਹਦਾ ਸਾਥ ਦੇਣ ਵਾਲੀ ਹੋਊਗੀ, ਉਹਨੂੰ ਖੁਸ਼ ਰੱਖਣ ਵਾਲੀ ਹੋਊਗੀ। ਘਰੇਲੂ ਲੜਾਈਆਂ ਕਰਕੇ, ਕਿਉਂਕਿ ਟਿਕਣ ਨਹੀਂ ਦੇਣਾ ਹੁੰਦਾ ਸੱਸਾਂ ਨੇ ਆਪਦੀਆਂ ਕੁੜੀਆਂ ਨੂੰ। ਕੁਝ ਕੁੜੀਆਂ ਜਿਹੜੀਆਂ ਸਮਝਦਾਰ ਹੁੰਦੀਆਂ, ਪਰ 90% ਜਿਹੜੇ ਕੇਸ ਦੇਖੇ ਆ, ਮਾਵਾਂ ਬਈ ਖਹਿੜਾ ਨਹੀਂ ਛੱਡਦੀਆਂ, ਫੋਨ ਲਾਉਣੋਂ ਨਹੀਂ ਹਟਦੀਆਂ ਮਗਰ। ਜਿਹੜੇ ਸਿਆਣੇ ਮਾਪੇ ਹੁੰਦੇ ਆ ਨਾ, ਉਹ ਦੁਬਾਰਾ ਕੁੜੀ ਨੂੰ ਫੋਨ ਨਹੀਂ ਕਰਦੇਗੇ, ਨਾ ਛੇਤੀ ਉਹਨੂੰ ਸੱਦਦੇ ਆ, ਨਾ ਕੁਛ ਹੋਰ। ਪਰ ਕਈ ਬੁੜੀਆਂ ਨੂੰ ਜਿਹੜੀ ਆਦਤ ਹੁੰਦੀ ਆ, ਦਿਨ ਦੇ ਵਿੱਚ 10 ਵਾਰੀ ਫੋਨ ਲਾ ਕੇ ਪੁੱਛਣਾ, ਜਿਹੜਾ ਕਿ ਕਲੇਸ਼ ਦੀ ਵਜ੍ਹਾ ਬਣਦੀ ਆ। ਚੀਜ਼ਾਂ ਦੀਆਂ ਮੰਗਾਂ ਕਰਨੀਆਂ ਤਰ੍ਹਾਂ ਤਰ੍ਹਾਂ ਦੀਆਂ। ਬੰਦੇ ਦਾ ਜਿਹਦਾ ਵਿਆਹ ਹੋ ਗਿਆ ਨਾ, ਸਾਰੀ ਜ਼ਿੰਦਗੀ ਲਈ ਉਹ ਆਪਦੀ ਪਤਨੀ, ਆਪਦੇ ਬੱਚਿਆਂ ਦੇ ਲਈ ਸੋਚ ਕੇ ਕੱਢ ਦਿੰਦਾ ਗਾ। ਉਹਨਾਂ ਦਾ ਫਿਊਚਰ ਬਣਾਉਣ ਦੇ ਵਿੱਚ ਆਪਦੀ ਸਾਰੀ ਜ਼ਿੰਦਗੀ ਲਾ ਦਿੰਦਾ, ਆਪਦਾ ਸਾਰਾ ਕੁਛ ਭੁੱਲ ਜਾਂਦਾ, ਉਹ ਆਪਦੇ ਲਈ ਜਿਉਣਾ ਛੱਡ ਦਿੰਦਾ ਬੰਦਾ। ਪਰ ਫਿਰ ਵੀ ਉਹਨਾਂ ਨੂੰ ਇਹ ਗੱਲ ਦੀ ਸਮਝ ਨਹੀਂ ਲੱਗਦੀ ਗੀ, ਉਹਨਾਂ ਨੂੰ ਟੌਰਚਰ ਕਰਨੋਂ ਨਹੀਂ ਹਟਦੀਆਂ ਸੱਸਾਂ। ਕਰਦੀ ਉਹਦੀ ਪਤਨੀ ਸਾਰਾ ਕੁਛ, ਕਰਵਾਇਆ ਉਹ ਤੋਂ ਜਾਂਦਾ ਗਾ। ਇਸ ਚੀਜ਼ਾਂ 'ਤੇ ਜਦੋਂ ਕੋਈ ਬੋਲਦਾ ਗਾ, ਕਿਹਾ ਜਾਂਦਾ, ਤਾਂ ਬਹੁਤ ਵੱਡੇ ਕਲੇਸ਼ ਪੈਂਦੇ ਆ, ਕਿਉਂਕਿ ਜਿਹੜਾ ਮਰਦ ਦੀ ਮੈਂਟੈਲਿਟੀ ਆ, ਉਹ ਜ਼ਿਆਦਾ ਕਲੇਸ਼, ਕਿਚ ਕਿਚ, ਨਿੱਤ ਦਾ ਕਲੇਸ਼ ਉਹ ਝੱਲ ਨਹੀਂ ਸਕਦਾ ਗਾ, ਉਹ ਇੱਕ ਪਾਸਾ ਕਰ ਦਿੰਦਾ ਹੁੰਦਾ ਗਾ। ਬੁੜੀਆਂ ਦਾ ਕੰਮ ਹੀ ਇਹ ਹੁੰਦਾ ਗਾ, ਸਾਰੀਆਂ ਦੀ ਗੱਲ ਨਹੀਂ ਮੈਂ ਕਰਦਾ ਇੱਥੇ, 90% ਦਾ ਇਹ ਕੰਮ ਆ। ਇਹ ਕੋਈ ਛੋਟਾ ਨੰਬਰ ਨਹੀਂ। ਜਿਹੜੇ ਸੁਸਾਈਡ ਕੇਸ ਆਉਂਦੇ ਆ, ਸਿਰਫ ਤੇ ਸਿਰਫ ਘਰੇਲੂ ਲੜਾਈਆਂ ਦੇ ਕਰਕੇ ਮੁੰਡੇ ਆਤਮ ਹੱਤਿਆ ਕਰ ਜਾਂਦੇ ਆ।
ਸਿਰਫ ਸੱਸਾਂ ਦਾ ਇੰਟਰਫੇਅਰ ਦੂਜੇ ਘਰਾਂ ਦੇ ਵਿੱਚ ਹੋਣ ਕਰਕੇ। ਜਿਹੜੇ ਸਿਆਣੇ ਬੰਦੇ ਆ ਨਾ, ਉਹ ਘਰਾਂ ਦੇ ਵਿੱਚ ਰਿਸ਼ਤੇ ਨਹੀਂ ਕਰਦੇ ਜਿੱਥੇ ਔਰਤ ਦੀ ਚੱਲਦੀ ਹੋਵੇ। ਉਹ ਜਾਣ ਸਾਰ ਬੈਠ ਕੇ ਦੇਖ ਲੈਂਦੇ ਆ ਕਿ ਘਰ ਦੇ ਵਿੱਚ ਮੋਢੀ ਕੌਣ ਆ, ਗੱਲਬਾਤ ਕੌਣ ਕਰ ਰਿਹਾ, ਬੋਲ ਕਿਹੜਾ ਰਿਹਾ ਜ਼ਿਆਦਾ। ਇਦੂੰ ਤਾਂ ਚੰਗਾ ਜਦੋਂ ਲਿਆਉਂਦੇ ਆ ਨਾ ਵਿਆਹ ਕੇ, ਉਹਦੀ ਮਾਂ ਨੂੰ ਵੀ ਨਾਲ ਹੀ ਡੋਲੀ ਦੇ ਵਿੱਚ ਲਿਆਇਆ ਕਰੋ, ਕੱਲ ਇੱਥੇ ਬੈਠ ਕੇ ਸਮਝਾਈ ਚੱਲ ਇਹਨੂੰ। ਦਿਨ ਦੇ ਵਿੱਚ 10-10 ਫੋਨ, 15-15 ਫੋਨ, ਇਹ ਕੀ ਕਰਦੇ ਆ, ਕੀ ਖਾਂਦੇ ਆ, ਕੌਣ ਕੀ ਕੰਮ ਕਰਦਾ, ਕਿੰਨੇ ਵਜੇ ਉੱਠਦਾ ਬਹਿੰਦਾ। ਇਹੀ ਜਿਹੜਾ ਇੰਟਰਫੇਅਰ ਉਹਨਾਂ ਨੂੰ ਇੱਕ ਦਿਨ ਤਲਾਕ ਕਰਵਾ ਦਿੰਦਾ ਜਾਂ ਉਹ ਮੁੰਡਾ ਦੁਖੀ ਹੋਇਆ ਵਾ। ਆਹ ਦੇਖੋ ਤੁਸੀਂ ਕਿੱਡੇ ਕਿੱਡੇ ਇਹ ਜਵਾਨ ਮੁੰਡੇ ਧੱਕਾ ਮਾਰ ਕੇ ਕੰਧ ਢਾਹ ਨੇ, ਏਡੇ ਏਡੇ ਤਕੜੇ, ਜਿਹੜੇ ਹਾਰ ਜਾਂਦੇ ਆ ਮਾਨਸਿਕ ਟੈਨਸ਼ਨ ਤੋਂ। ਸਾਰਾ ਦਿਨ ਬੰਦਾ ਬਾਹਰ ਮਿਹਨਤ ਕਰਦਾ ਗਾ ਆਪਦੀ ਪਤਨੀ ਦੀਆਂ ਇੱਛਾਵਾਂ ਪੂਰੀਆਂ ਕਰਨ ਲਈ, ਆਪਦੇ ਬੱਚਿਆਂ ਦੀਆਂ, ਉਹਨਾਂ ਦਾ ਭਵਿੱਖ ਬਣਾਉਣ ਦੇ ਲਈ, ਪਰ ਬੰਦਾ ਬਾਰ-ਬਾਰ ਜਤਾਉਂਦਾ ਨਹੀਂ ਹੁੰਦਾ ਗਾ। ਪਰ ਔਰਤ ਦਾ ਜਿਹੜਾ ਮਾਈਂਡ ਆ 90% ਇੰਨਾ ਕੁ ਜ਼ਿਆਦਾ ਇੰਟਰਫੇਅਰ ਕਰਦੀਆਂ ਜਿਹੜੀਆਂ ਮਾਵਾਂ ਆਪਦੀ ਕੁੜੀ ਦੇ ਘਰ ਦੇ ਵਿੱਚ, ਉਹ ਕਦੇ ਵੀ ਘਰ ਨਹੀਂ ਵੱਸਦੇ ਵੇ। ਜਿੱਥੇ ਵੀ ਤੁਸੀਂ ਕਦੇ ਰਿਸ਼ਤਾ ਕਰਨਾ ਹੋਇਆ ਅੱਗੇ ਵਾਸਤੇ ਕੁੜੀ ਜਾਂ ਦਾ ਮੁੰਡੇ ਦਾ, ਜਿਹੜੇ ਘਰ ਦੇ ਵਿੱਚ ਔਰਤ ਦੀ ਚੱਲਦੀ ਹੋਈ, ਉੱਥੇ ਗਲਤੀ ਨਾਲ ਕਦੇ ਰਿਸ਼ਤਾ ਨਾ ਕਰੋ, ਕਿਉਂਕਿ ਬੋਲਣ ਸਾਰ ਉੱਥੇ ਪਤਾ ਲੱਗ ਜਾਂਦਾ, ਬੈਠਣ ਸਾਰ ਵੀ ਕੌਣ ਇੱਥੇ ਬੋਲ ਰਿਹਾ ਹੈਗਾ। ਐਡਾ ਵੱਡਾ ਇਹ ਡਾਟਾ ਸਾਹਮਣੇ ਨਿਕਲ ਕੇ ਆਇਆ ਗਾ। ਸੁਸਾਈਡ ਕਰ ਜਾਂਦੇ ਆ ਮੁੰਡੇ ਅੱਕੇ ਵੇ, ਕਿਉਂਕਿ ਮਰਦ ਜਿਹੜਾ ਹਰ ਰੋਜ਼ ਦਾ ਕਲੇਸ਼ ਕਿਚ ਕਿਚ ਝੱਲ ਨਹੀਂ ਸਕਦਾ ਗਾ, ਉਹ ਇੱਕ ਪਾਸਾ ਕਰ ਦਿੰਦਾ ਹੁੰਦਾ ਗਾ। ਔਰਤਾਂ ਦਾ ਕਲੇਸ਼ ਐਡਾ ਵੱਡਾ ਨੰਬਰ ਤੁਸੀਂ ਦੇਖੋ ਸਾਹਮਣੇ ਆਇਆ ਇਹ, ਜਿਹੜਾ ਕਿ ਸੁਸਾਈਡ ਕੇਸਾਂ ਦਾ ਹੈ।